ਦੋਸਤੋ, ਅੱਜ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ 5 ਮਹੀਨੇ ਹੋ ਗਏ। 13 ਤਰੀਕ ਹੈ ਅੱਜ, 13 ਫਰਵਰੀ ਦੇ ਇੱਥੇ ਆਏ ਹੋਏ ਆ। 2-3 ਦਿਨਾਂ ਤੋਂ ਹਾਈ ਕੋਰਟ ਨੇ ਕਿਹਾ ਸੀ ਕਿ ਰਾਹ ਖੋਲ੍ਹਿਆ ਜਾਵੇ, ਕਿਉਂਕਿ ਅਸੀਂ ਸ਼ੁਰੂ ਤੋਂ ਕਹਿ ਰਹੇ ਸੀ ਕਿ ਰਾਹ ਅਸੀਂ ਨਹੀਂ ਬੰਦ ਕੀਤਾ, ਹਰਿਆਣਾ ਸਰਕਾਰ ਨੇ ਕਰਿਆ। ਕੱਲ੍ਹ ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਦਿੱਤੀ ਹੈ ਵੀ ਇਹ ਰਾਹ ਖੋਲ੍ਹਣਾ ਚਾਹੀਦਾ ਜ਼ਿਮੀਂਦਾਰਾਂ ਨੂੰ, ਤੁਸੀਂ ਉਹ ਕਰਦੇ ਆ। ਅੱਜ ਅਸੀਂ ਆਏ ਹਾਂ, ਦੇਖ ਰਹੇ ਹਾਂ ਇੱਥੇ ਜਿੱਥੇ ਤਰਪਾਲਾਂ ਤੀਆਂ, ਉੱਥੇ ਇਹਨਾਂ ਨੇ ਪੱਕੇ ਟੀਨ ਪਾਤੇ। ਸਾਹਮਣੇ ਦੇਖ ਲਓ ਤੁਸੀਂ, ਪੱਕੇ ਟੀਨ ਪਾ ਕੇ ਪੱਕੀਆਂ ਉਹ ਕਰਤੀਆਂ, ਹੋਰ ਲੇਅਰਾਂ ਲਾਤੀਆਂ ਉਹਦੀਆਂ, ਬਜਾਏ ਖੋਲ੍ਹਣ ਦੀ, ਉਹ ਪੱਥਰਾਂ ਦੀਆਂ। ਇਹ ਹਰਿਆਣਾ ਸਰਕਾਰ ਦੀ ਸ਼ਰਾਰਤ ਹੈ। ਫੇਰ ਸਾਨੂੰ ਕਹੋਗੇ ਵੀ ਜ਼ਿਮੀਂਦਾਰ ਉਹ ਨਹੀਂ ਕਹਿੰਦੇ, ਅਸੀਂ ਤਾਂ ਤਿਆਰ ਤੇ, ਅਸੀਂ ਤਾਂ ਆਪਣੀ ਤਿਆਰੀ ਵਿੱਢਤੀ ਤੀ, ਟਰਾਲੀਆਂ 'ਚ ਹਵਾ ਲੱਗੇ ਦੀ ਭਰਨ, ਸਭ ਕੁਝ ਆਪਣੇ ਵੀ ਕੰਪਲੀਟ ਕਰਕੇ ਤੁਰਨ ਲਗਾਂਗੇ ਵੀ ਜਦ ਖੁੱਲੂਗਾ ਰਸਤਾ। ਹੁਣ ਇਹ ਹਰਿਆਣਾ ਸਰਕਾਰ ਤੇ ਇਹ ਵੀ ਕਦ ਨੂੰ ਰਾਹ ਖੋਲ੍ਹਦੀ ਹੈ, ਫਿਰ ਸਾਨੂੰ ਦੋਸ਼ ਨਾ ਦਿਓ। ਜਿਹੜੇ ਵਪਾਰੀ ਵੀਰ ਜਿਹੜੇ ਹੋਰ ਸਾਨੂੰ ਕਹਿੰਦੇ ਵੀ ਕਿਸਾਨਾਂ ਨੇ ਰੋਕਿਆ, ਸਾਡਾ ਕੋਈ ਰਾਹ ਨਹੀਂ ਰੋਕਿਆ ਵਾ, ਨਾ ਅਸੀਂ ਕਹਿੰਦੇ, ਅਸੀਂ ਤਾਂ ਕਹਿੰਦੇ ਵੀ ਹੁਣ ਖੋਲ੍ਹਣ ਰਾਹ, ਅਸੀਂ ਹੁਣ ਤਿਆਰ ਹਾਂ। ਤੁਹਾਡੇ ਸਾਹਮਣੇ ਦੇਖ ਲਓ, ਉਹਨਾਂ ਨੇ ਦੁਬਾਰਾ ਤਰਪਾਲਾਂ ਉਤਾਰ ਕੇ ਟੀਨਾਂ ਪਾ ਲਈਆਂ।